ਭਲੇ ਪੁਰਸ਼ਾਂ ਦੀ ਨਿੰਦਿਆ ਕਿਵੇਂ ਕਰਦਾ ਹੈ ਅਤੇ ਭਲੇ ਪੁਰਸ਼ ਉਹਨਾਂ ਨੂੰ ਕਿਵੇਂ ਜਵਾਬ ਦਿੰਦੇ ਆ। ਬਿਨਾਂ ਲੜਿਆਂ, ਬਿਨਾਂ ਬੋਲਿਆਂ ਉਹਨਾਂ ਦੀ ਕਲਾ ਕਿਵੇਂ ਵਰਤਦੀ ਹੈ, ਕਿਉਂਕਿ ਵਿਰੋਧੀ ਵਿਰੋਧ ਕਰਨੋਂ ਨਹੀਂ ਹਟਦੇ। ਜਦੋਂ ਤੁਸੀਂ ਸਹੀ ਮਾਰਗ ਤੇ ਚੱਲਦੇ ਹੋ ਤਾਂ ਤੁਹਾਡੇ ਆਸ-ਪਾਸ ਸ਼ਰਧਾਲੂਆਂ ਨਾਲੋਂ ਵਿਰੋਧੀ ਵੀ ਖੜੇ ਹੁੰਦੇ ਆ। ਆਪੇ ਦੈਂਤ ਲਾਏ ਦਿੱਤੇ ਸੰਤ ਜਨਾਂ ਕੋ, ਆਪੇ ਰਾਖਾ ਹੋਆ। ਉਹ ਭਲੇ ਪੁਰਸ਼ਾਂ ਦੇ ਆਲੇ ਦੁਆਲੇ, ਸੰਤਾਂ ਮਹਾਂਪੁਰਖਾਂ ਗੁਰੂਆਂ ਦੇ ਆਲੇ ਦੁਆਲੇ ਦੈਂਤਾਂ ਨੂੰ, ਰਾਖਸ਼ ਬੁੱਧੀ ਵਾਲਿਆਂ ਨੂੰ, ਅਸੁਰ ਬੁੱਧੀ ਵਾਲਿਆਂ ਨੂੰ ਖੜੇ ਕਰ ਦਿੰਦਾ, ਪਰ ਉਹਨਾਂ ਤੋਂ ਰੱਖਿਆ ਵੀ ਉਹ ਆਪ ਹੀ ਕਰਦਾ ਹੈ। ਬਸ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਹੁੰਦਾ। ਜਦ ਅਸੀਂ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦੇ ਦਿੰਦੇ ਹਾਂ, ਉਹਨਾਂ ਦੀਆਂ ਗੱਲਾਂ ਨੂੰ ਐਕਸੈਪਟ ਕਰ ਲੈਂਦੇ ਹਾਂ, ਫਿਰ ਅਸੀਂ ਦੁਖੀ ਹੁੰਦੇ ਹਾਂ ਤੇ ਸਾਡੀ ਅਵਸਥਾ ਵਿਗੜ ਜਾਂਦੀ ਹੈ। ਕਿਸੇ ਦੀ ਕਹੀ ਗੱਲ ਨੂੰ ਅਪਣਾਓ ਨਾ, ਲਓ ਨਾ। ਜਦ ਨਾ ਲਓਗੇ ਤਾਂ ਉਹ ਦੁੱਖ ਜਿਹੜਾ ਤੁਹਾਨੂੰ ਦੇਣਾ ਚਾਹੁੰਦਾ ਹੁੰਦਾ, ਉਹ ਦੁੱਖ ਉਸੇ ਨੂੰ ਹੀ ਮਿਲਦਾ।